ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਵੋਮੈਡ ਬ੍ਰਾਂਡ ਦੇ ਵਿੱਚ ਤੁਹਾਡੇ ਲਈ ਪਸ਼ਮੀਨੇ ਦੇ ਵਿੱਚ ਸੂਟ ਲੈ ਕੇ ਆਏ ਆ। ਆਪਾਂ ਤਿੰਨ ਤਰ੍ਹਾਂ ਦਾ ਸੈੱਟ ਦਿਖਾਵਾਂਗੇ ਤੁਹਾਨੂੰ ਆਪਾਂ, ਤੇ ਪ੍ਰਾਈਸ ਸੂਟਾਂ ਦਾ ਹੈਗਾ 2200, 2200 ਪ੍ਰਾਈਸ ਦੇ ਨਾਲ ਸੂਟ ਰਹਿਣਗੇ ਅੱਜ ਦੇ ਸਾਰੇ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੁੰਦੇ ਆ, ਉਹ ਵਿੱਚ ਇਨਕਲੂਡ ਨਹੀਂ ਹੁੰਦੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਕੋਰੀਅਰ ਚਾਰਜਿਸ ਮੈਂ ਤੁਹਾਨੂੰ ਦੱਸ ਦਿੱਤੇ ਵੀ ਅਲੱਗ ਤੋਂ ਪੇ ਕਰਨੇ ਹੁੰਦੇ ਆ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਰਾਜਪੁਰੇ ਹੈ ਜੀ ਸ਼ਾਪ, ਗੁਰਦੁਆਰਾ ਸਿੰਘ ਸਭਾ ਜੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਹੈ। ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਸਕਦੇ ਹੋ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਜਿਵੇਂ ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਪਹਿਲਾ ਦੇਖੋ, ਸਕਿਨ ਕਲਰ ਦੇ ਵਿੱਚ ਸੂਟ ਹੈ, ਬਹੁਤ ਸੋਹਣਾ। ਇਹ ਸੈੱਟ ਆਪਾਂ ਰਿਪੀਟ ਕਰਿਆ, ਇਹ ਪਹਿਲਾਂ ਵੀ ਆਇਆ ਸੀ ਮੇਰੇ ਕੋਲ, ਹੁਣ ਤੱਕ ਇਹਦੇ ਸਕਰੀਨਸ਼ਾਟ ਆਈ ਜਾਂਦੇ ਵੀ ਇਹ ਵਾਲੇ ਸੂਟ ਅਵੇਲੇਬਲ ਹੈਗੇ ਆ। ਬੜੇ ਸੋਹਣੇ ਸਰਦਾਰੀ ਸੂਟ ਹੈ, ਹਰ ਇੱਕ ਏਜ ਦੇ ਵਿੱਚ ਵੀਅਰ ਕਰਨ ਵਾਲੇ ਸੂਟ ਹੈ। ਬੜਾ ਸੋਹਣਾ ਸੈਲਫ ਦੇ ਵਿੱਚ ਪਸ਼ਮੀਨੇ ਦੀ ਸ਼ਰਟ ਰਹੂਗੀ, ਬਹੁਤ ਪਿਆਰੇ ਪ੍ਰਿੰਟ ਦੇ ਨਾਲ, ਤੇ ਘੇਰੇ ਤੇ ਹੈਗਾ ਬੜਾ ਸੋਹਣਾ ਹੈਂਡ ਵਰਕ ਕੀਤਾ ਹੋਇਆ। ਇਹ ਆ ਬਹੁਤ ਸੋਹਣਾ ਵਰਕ ਕੀਤਾ ਹੋਇਆ ਘੇਰੇ ਤੇ। ਨਾਲ ਪਸ਼ਮੀਨੇ ਦੀ ਉਹ 3 ਮੀਟਰ ਦੀ ਬਾਟਮ ਰਹੂਗੀ। ਕਲਰ ਬੜਾ ਪਿਆਰਾ, ਲਾਈਟ ਜਿਹਾ ਕਲਰ ਹੈ। ਤੇ ਇਹ ਬਾਜੂ ਤੇ ਆ ਜਾਣਾ ਜੀ ਪ੍ਰਿੰਟ, ਇੱਥੋਂ ਸਲੀਵਸ ਨਿਕਲ ਜਾਣੀ ਆ। ਤੇ ਜਿਹੜੇ ਬੈਕ ਪੱਲਾ, ਉਹਦੇ ਤੇ ਵੀ ਪ੍ਰਿੰਟ ਹੈ ਸੇਮ, ਬੈਕ ਪੱਲੇ ਤੇ ਵੀ ਸੇਮ ਪ੍ਰਿੰਟਿੰਗ ਹੈ। ਬ੍ਰਾਂਡਡ ਸੂਟ ਹੈ ਜੀ, ਵੂਮਨ ਬ੍ਰਾਂਡ ਦੇ ਸੂਟ ਹੈ। ਤੇ ਨਾਲ ਹੈਗਾ ਇਸ ਦੇ ਬਿਲਕੁਲ ਪਿਓਰ ਮਸਲੀਨ ਦਾ ਦੁਪੱਟਾ। ਕਲਰ ਚਾਰਟ ਵੀ ਬੜਾ ਪਿਆਰਾ, ਲਾਈਟ ਜਿਹਾ ਕਲਰ ਹੈ, ਸੋਬਰ, ਤੇ ਪੂਰੇ 2.5 ਮੀਟਰ ਦਾ ਦੁਪੱਟਾ ਰਹੂਗਾ, ਬਿਲਕੁਲ ਪਿਓਰ ਮਸਲੀਨ ਦੇ ਵਿੱਚ ਦੁਪੱਟਾ ਰਹਿਣਾ। ਇਹ ਦੇਖੋ, ਬਹੁਤ ਪਿਆਰਾ ਸੂਟ ਇਹ ਲੁੱਕ ਦੇ ਵਿੱਚ ਆ ਜਾਣਾ। 2200 ਪ੍ਰਾਈਸ ਹੈ, 2200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਪੀਚ ਕਲਰ, ਬਹੁਤ ਸੋਹਣਾ ਪੀਚ ਕਲਰ ਹੈ।
ਪੀਚ ਕਲਰ ਦੇ ਵਿੱਚ। ਕਲਰ ਸਾਰੇ ਹੀ ਬੜੇ ਪਿਆਰੇ ਰਹਿਣਗੇ ਇਹਦੇ ਵਿੱਚ। ਇਹ ਆ ਜਾਣੀ ਹੈ ਸ਼ਰਟ, ਬਹੁਤ ਸੋਹਣੇ ਸੈਲਫ ਪ੍ਰਿੰਟ ਦੇ ਵਿੱਚ, ਘੇਰੇ ਤੇ ਵਰਕ ਹੈ, ਬੜਾ ਪਿਆਰਾ ਵਰਕ ਘੇਰੇ ਤੇ ਹੋਇਆ। ਜਿਹੜਾ ਬੈਕ ਪੱਲਾ, ਸੇਮ ਬੈਕ ਪੱਲੇ ਤੇ ਵੀ ਐਵੇਂ ਪ੍ਰਿੰਟਿੰਗ ਹੈ। 3 ਮੀਟਰ ਦੀ ਪਸ਼ਮੀਨੇ ਦੀ ਬਾਟਮ ਰਹੂਗੀ ਨਾਲ। ਚਾਹੇ ਤੁਸੀਂ ਹਲਕੀ ਸਲਵਾਰ ਬਣਾ ਲਓ, ਚਾਹੇ ਹੈਵੀ ਸਲਵਾਰ, ਉਹ ਤੁਹਾਡੀ ਚੋਇਸ ਹੈ। ਵੈਸੇ ਖੁੱਲਾ ਫੈਬਰਿਕ ਦਿੱਤਾ ਹੋਇਆ ਤੇ ਨਾਲ ਹੈਗਾ ਬੜਾ ਪਿਆਰਾ, ਬਾਜੂ ਤੇ ਵੀ ਸੇਮ ਪ੍ਰਿੰਟਿੰਗ ਆ ਜਾਣੀ ਹੈ। ਬਹੁਤ ਹੀ ਪਿਆਰੇ ਦੁਪੱਟੇ ਨਾਲ। ਇਹ ਦੇਖੋ, ਲੁੱਕ ਦੇਖੋ ਸੂਟ ਦੀ, ਬਹੁਤ ਸੋਹਣਾ, ਕਲਰ ਵੀ ਬੜੇ ਪਿਆਰੇ ਆ, ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਇਹ ਲੁੱਕ ਦੇ ਵਿੱਚ ਆਣਾ ਸੂਟ 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਫਰੋਜ਼ੀ ਕਲਰ, ਸੇਮ ਦੇ ਵਿੱਚ ਫਰੋਜ਼ੀ ਕਲਰ ਹੈ, ਬੜਾ ਸੋਹਣਾ ਲਾਈਟ ਜਿਹਾ ਫਰੋਜ਼ੀ ਕਲਰ ਹੈ। ਇਹ ਲੁੱਕ ਦੇ ਵਿੱਚ ਆਉਣਾ। ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਹੈਂਡ ਵਰਕ ਘੇਰੇ ਤੇ ਹੋਇਆ। ਬੈਕ ਪੱਲੇ ਤੇ ਵੀ ਸੇਮ ਪ੍ਰਿੰਟਿੰਗ ਹੈ ਤੇ ਨਾਲ ਬਾਜੂ ਤੇ ਵੀ ਸੇਮ ਪ੍ਰਿੰਟਿੰਗ ਆ ਜਾਣੀ ਹੈ। ਬਹੁਤ ਹੀ ਪਿਆਰਾ ਦੁਪੱਟਾ ਨਾਲ, ਪੂਰੇ 2.5-2.5 ਮੀਟਰ ਦੇ ਦੁਪੱਟੇ ਆ ਖੁੱਲੇ ਲੈਂਥ ਦੇ ਵਿੱਚ। ਇਹ ਲੁੱਕ ਦੇ ਵਿੱਚ ਆਣਾ, ਬੜਾ ਸੋਹਣਾ ਲਾਈਟ ਫਰੋਜ਼ੀ ਕਲਰ ਦੇ ਵਿੱਚ ਹੈ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਪਰਪਲ ਕਲਰ ਹੈ, ਬੜਾ ਸੋਹਣਾ ਲਾਈਟ ਜਿਹਾ ਪਰਪਲ ਕਲਰ। 2.5 ਮੀਟਰ ਦੀ ਸ਼ਰਟ ਦੀ ਕੱਟ ਰਹਿਣੀ ਹੈ, 2.5 ਮੀਟਰ ਦੀ ਉਹ ਦੁਪੱਟੇ ਦੀ ਤੇ ਪੂਰੇ 3 ਮੀਟਰ ਦੀ ਬਾਟਮ ਰਹੂਗੀ ਨਾਲ। ਇਹ ਲੁੱਕ ਦੇ ਵਿੱਚ ਆ ਜਾਣਾ, ਬੜਾ ਸੋਹਣਾ ਪਰਪਲ ਕਲਰ ਦੇ ਵਿੱਚ ਹੈ। ਘੇਰੇ ਤੇ ਦੇਖੋ ਕਿੰਨਾ ਸੋਹਣਾ ਹੈਂਡ ਵਰਕ ਹੋਇਆ, ਨਾਲ ਪਰਪਲ ਕਲਰ ਦੀ ਉਹ 3 ਮੀਟਰ ਦੀ ਪਸ਼ਮੀਨੇ ਦੀ ਬਾਟਮ ਰਹੂ। ਕੋਈ ਬੁਰ ਨਹੀਂ ਆਣਾ, ਬਿਲਕੁਲ ਕੋਈ ਕੰਪਲੇਂਟ ਨਹੀਂ ਹੈਗੀ। ਬੈਕ ਪੱਲੇ ਤੇ ਸੇਮ ਪ੍ਰਿੰਟਿੰਗ ਹੈ ਤੇ ਬਾਜੂ ਤੇ ਸੇਮ ਪ੍ਰਿੰਟਿੰਗ ਆ ਜਾਣੀ ਹੈ। ਨਾਲ ਹੈਗਾ ਬੜਾ ਪਿਆਰਾ ਦੁਪੱਟਾ। ਇਹ ਲੁੱਕ ਦੇ ਵਿੱਚ ਆਣਾ ਸੂਟ, ਦੇਖੋ ਕਿੰਨਾ ਪਿਆਰਾ ਪਰਪਲ ਕਲਰ ਦੇ ਵਿੱਚ। ਇਹ ਚਾਰ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ 'ਚ ਚਾਰ ਰੰਗ ਦਿਖਾਏ ਆ 2200 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਸੋਹਣਾ, ਬਹੁਤ ਸੋਹਣਾ ਪ੍ਰਿੰਟ ਸੂਟ ਹੈ।
ਬਹੁਤ ਪਿਆਰੀ ਪ੍ਰਿੰਟਿੰਗ, ਬਿਲਕੁਲ ਪਿਓਰ ਪਸ਼ਮੀਨੇ ਦਾ ਸੂਟ ਹੈ ਤੇ ਨਾਲ 3 ਮੀਟਰ ਦੀ ਬਾਟਮ ਰਹੂਗੀ ਪਸ਼ਮੀਨੇ ਦੀ ਨਾਲ, ਗਾਜਰੀ ਰੰਗ ਦੇ ਵਿੱਚ। ਇਹ ਲੁੱਕ ਦੇ ਵਿੱਚ ਆ। ਬਿਲਕੁਲ ਪਿਓਰ ਦਾ ਸ਼ਾਲ ਹੈ ਜੀ ਇਹਦੇ ਨਾਲ, ਬਿਲਕੁਲ ਪਿਓਰ ਵਾਲਾ, ਬਿਲਕੁਲ ਲਾਈਟ weight ਰਹਿੰਦੇ ਇਹ ਵਾਲੇ ਸ਼ਾਲ, ਇੱਕ ਤਰ੍ਹਾਂ ਦੇ ਦੁਪੱਟੇ ਵਾਂਗੂ ਹੀ ਹੁੰਦੇ ਆ। ਲੁੱਕ ਦੇਖੋ ਕਿੰਨੀ ਪਿਆਰੀ ਹੈ, ਇਹ ਲੁੱਕ ਦੇ ਵਿੱਚ ਆ। ਇਹਦੇ ਵਿੱਚ ਹੈਗਾ ਸੇਮ ਆਪਣੇ ਕੋਲ ਫਰੋਜ਼ੀ ਕਲਰ, ਸੇਮ ਦੇ ਵਿੱਚ ਫਰੋਜ਼ੀ ਕਲਰ ਹੈ। ਬਹੁਤ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ। ਇਹ ਸ਼ਰਟ ਦੀ ਪ੍ਰਿੰਟਿੰਗ ਆ ਜਾਣੀ ਹੈ, 3 ਮੀਟਰ ਦੀ ਨਾਲ ਬਾਟਮ ਰਹੂਗੀ ਪਸ਼ਮੀਨੇ ਦੀ ਤੇ ਨਾਲ ਰਹੂਗਾ ਪਿਓਰ ਦਾ ਸ਼ਾਲ। ਪਿਓਰ ਦਾ ਸ਼ਾਲ ਹੈ ਨਾਲ। ਲੁੱਕ ਦੇਖੋ ਕਿੰਨੀ ਪਿਆਰੀ ਹੈ। ਬੜੇ ਪਿਆਰੇ ਸਰਦਾਰੀ ਸੂਟ, ਪੂਰੇ 2.5-2.5 ਮੀਟਰ ਦੇ ਸ਼ਾਲ ਹੈ ਨਾਲ, ਲਾਈਟ weight ਦੇ ਵਿੱਚ ਇਹ ਲੁੱਕ ਆ ਜਾਣੀ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਯੈਲੋ ਮਸਟਰਡ ਕਲਰ ਹੈ, ਮਸਟਰਡ ਕਲਰ ਦੇ ਵਿੱਚ ਯੈਲੋ ਕਲਰ। ਬਿਲਕੁਲ ਪਿਓਰ ਪਸ਼ਮੀਨੇ ਦਾ ਸੂਟ ਹੈ। ਇਹ ਲੁੱਕ ਦੇ ਵਿੱਚ ਆ ਜਾਣੀ ਆ ਸ਼ਰਟ। ਕਲਰ ਦੇਖੋ ਕਿੰਨਾ ਪਿਆਰਾ, ਨਾਲ ਮਸਟਰਡ ਕਲਰ ਦੇ ਵਿੱਚ ਬਾਟਮ ਆ ਜਾਣੀ ਹੈ 3 ਮੀਟਰ ਦੀ। ਜਿਵੇਂ ਦੀ ਮਰਜ਼ੀ ਡਿਜ਼ਾਈਨਿੰਗ ਕਰਕੇ ਆਪਾਂ ਇਹਨਾਂ ਨੂੰ ਸਟਿਚ ਕਰਾ ਸਕਦੇ ਹਾਂ। ਤੇ ਨਾਲ ਪਿਓਰ ਪਸ਼ਮੀਨੇ ਦਾ ਸ਼ਾਲ ਰਹਿਣਾ ਪੂਰੇ 2.5 ਮੀਟਰ ਦਾ। ਇਹ ਲੁੱਕ ਦੇ ਵਿੱਚ ਆ ਜਾਣਾ। ਇੱਥੇ ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। ਤੇ ਨੈਕਸਟ ਕਲਰ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਹੀ, ਬਹੁਤ ਸੋਹਣਾ ਔਰੇਂਜ ਪੀਚ ਜਿਹਾ ਕਲਰ ਹੈ, ਅਲੱਗ ਜਿਹਾ ਹੀ। ਇਹ ਲੁੱਕ ਬਹੁਤ ਸੋਹਣਾ ਪ੍ਰਿੰਟ ਹੈ। ਤੇ ਨਾਲ ਮੈਚਿੰਗ ਬਾਟਮ ਰਹੂਗੀ।
ਤੇ ਨਾਲ ਰਹਿਣਾ ਪਿਓਰ ਦਾ ਸ਼ਾਲ ਪੂਰੇ 2.5 ਮੀਟਰ ਦੇ ਵਿੱਚ। ਇਹ ਲੁੱਕ ਦੇ ਵਿੱਚ ਕਲਰ ਕੰਬੀਨੇਸ਼ਨ ਬੜੇ ਪਿਆਰੇ ਆ। ਇਹ ਵੀ ਚਾਰ ਸੂਟ ਦਿਖਾਏ ਆ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਆ। ਇਹ ਡਾਰਕ ਚਾਰਟ ਦੇ ਵਿੱਚ ਰਹੂਗਾ ਜੀ, ਬਸ ਕਲਰ ਥੋੜਾ ਥੋੜਾ ਫਰਕ ਰਹਿਣਾ ਬਾਟਮਸ ਦਾ। ਜਿਹੜਾ ਬੇਸ ਹੈ ਸੂਟ ਦਾ ਸੇਮ ਐਵੇਂ ਗ੍ਰੇ ਬਲੈਕ ਜਿਹਾ ਬੇਸ ਰਹਿਣਾ ਸੂਟ ਦਾ, ਸਾਰਿਆਂ ਦਾ ਹੀ ਸੇਮ ਰਹੂਗਾ, ਐਵੇਂ ਬਲੈਕ ਗ੍ਰੇ ਜਿਹਾ ਬੇਸ ਹੈ ਸੂਟ ਦਾ। ਇਹ ਆ ਜਾਣੀ ਹੈ ਸ਼ਰਟ। ਸ਼ਰਟ ਤੇ ਜਿਹੜੇ ਫਲਾਵਰਸ ਹੈ ਇਹਨਾਂ ਦੀ ਆਊਟਲਾਈਨਿੰਗ ਕੀਤੀ ਹੋਈ ਹੈ ਆਰੀ ਵਰਕ ਦੇ ਨਾਲ ਸਾਰੀ ਸ਼ਰਟ ਦੇ ਵਿੱਚ। ਇਹ ਦੇਖੋ, ਬਹੁਤ ਪਿਆਰਾ ਵਰਕ ਕੀਤਾ ਹੋਇਆ, ਘੇਰੇ ਤੇ ਵੀ ਵਰਕ ਹੈ। ਤੇ ਇਸ ਦੇ ਨਾਲ ਹੈਗੀ ਹੈ, ਇਹ ਦੇਖੋ, ਬੜੀ ਸੋਹਣੀ ਕਾਫੀ ਕਲਰ ਦੀ ਬਰਾਊਨ ਟੋਨ ਤੇ ਬਾਟਮ ਹੈ ਜੀ, 3 ਮੀਟਰ ਦੀ ਪਸ਼ਮੀਨੇ ਦੀ। ਜਿਹੜਾ ਨਾਲ ਹੈਗਾ ਪਿਓਰ ਦਾ ਸ਼ਾਲ ਹੈ, ਪਿਓਰ ਦਾ ਸ਼ਾਲ ਹੈ। ਜਿਹੜੀ ਸ਼ਾਲ ਦੀ ਕੰਨੀ ਹੈ, ਇੱਥੇ ਤੋਂ ਤੁਸੀਂ ਜੱਜਮੈਂਟ ਕਰ ਲਿਓ, ਇਸ ਕਲਰ ਦੀ ਉਹ ਬਾਟਮ ਹੈ ਜੀ ਨਾਲ। ਬਿਲਕੁਲ ਪਿਓਰ ਦਾ ਸ਼ਾਲ ਹੈ ਤੇ ਇਸ ਕਲਰ ਦੀ ਹੈਗੀ ਹੈ ਨਾਲ ਬਾਟਮ। ਇਹ ਲੁੱਕ ਆ ਜਾਣੀ 2200 ਪ੍ਰਾਈਸ ਦੇ ਨਾਲ। ਨੈਕਸਟ ਸੂਟ ਹੈ ਜਿਹੜਾ, ਇਹ ਵੀ ਸੇਮ ਸਿਮਿਲਰ ਜਿਹਾ, ਬਸ ਜਿਹੜਾ ਕਲਰ ਹੈ ਹਲਕਾ ਜਿਹਾ ਕਲਰ 'ਚ ਫਰਕ ਹੈ ਜੀ, ਹਲਕਾ ਹਲਕਾ ਕਲਰ ਦਾ ਫਰਕ ਹੈ। ਜਿਹੜੀ ਬਾਟਮ ਹੈ ਇਹ ਲੁੱਕ ਦੇ ਵਿੱਚ ਆ ਜਾਣੀ, ਬਹੁਤ ਸੋਹਣਾ ਇਹ ਬਾਟਮ ਆ ਜਾਣੀ ਹੈ ਨਾਲ। ਇੱਥੇ ਤੋਂ ਤੁਸੀਂ ਇਹਦਾ ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਸੂਟ ਦਾ। ਤੇ ਸ਼ਰਟ ਸੇਮ ਹੀ ਉਵੇਂ, ਸ਼ਰਟ ਤੇ ਆਊਟਲਾਈਨਿੰਗ ਕੀਤੀ ਹੋਈ ਹੈ ਫਲਾਵਰਸ ਦੀ ਤੇ ਘੇਰੇ ਤੇ ਵੀ ਵਰਕ ਹੈ। ਵਿੱਚ ਵੀ ਸਾਰੇ ਇਹ ਫਲਾਵਰਸ ਆਊਟਲਾਈਨਿੰਗ ਕੀਤੇ ਹੋਏ ਆ ਤੇ ਘੇਰੇ ਤੇ ਵੀ ਬੜਾ ਪਿਆਰਾ ਵਰਕ ਕੀਤਾ ਹੋਇਆ। 3 ਮੀਟਰ ਦੀ ਬਾਟਮ ਰਹੂਗੀ ਤੇ ਨਾਲ ਰਹਿਣਾ ਪਿਓਰ ਦਾ ਸ਼ਾਲ, ਪਿਓਰ ਦਾ ਸ਼ਾਲ ਰਹਿਣਾ ਪੂਰੇ 2.5 ਮੀਟਰ ਦੇ ਵਿੱਚ। ਇਹ ਦੇਖੋ, ਇੱਥੇ ਤੁਸੀਂ ਕਲਰ ਦੇਖ ਸਕਦੇ ਹੋ ਬਾਟਮ ਦਾ, ਜਿਹੜਾ ਕੰਨੀ ਦਾ ਕਲਰ ਹੈ ਸੇਮ ਕਲਰ ਬਾਟਮ ਦਾ। ਤੇ ਨੈਕਸਟ ਆ ਗਿਆ ਬਹੁਤ ਸੋਹਣਾ ਬੇਸ ਸੂਟ ਦਾ ਉਹੀ ਰਹਿਣਾ ਤੇ ਜਿਹੜੀ ਬਾਟਮ ਹੈ ਮੋਰ ਪੰਖੀ ਜਿਹੇ ਕਲਰ ਦੀ ਬਾਟਮ ਹੈ ਇਹਦੀ। ਇਹ ਸ਼ਰਟ ਆ ਜਾਣੀ ਹੈ, ਸ਼ਰਟ ਤੇ ਹੋ ਗਈ ਆਊਟਲਾਈਨਿੰਗ, ਬਹੁਤ ਸੋਹਣੀ ਆਊਟਲਾਈਨਿੰਗ ਕੀਤੀ ਹੋਈ ਹੈ, ਘੇਰੇ ਤੇ ਵਰਕ ਹੈ। ਤੇ ਇਹ ਬਾਟਮ ਆ ਜਾਣੀ ਹੈ ਨਾਲ ਮੋਰ ਪੰਖੀ ਜਿਹਾ ਗ੍ਰੀਨ ਜਿਹਾ ਕਲਰ ਹੈ।
ਤੇ ਨਾਲ ਹੈਗਾ ਪਿਓਰ ਪਸ਼ਮੀਨੇ ਦਾ, ਨਾਲ ਬਿਲਕੁਲ ਪਿਓਰ ਦਾ ਸ਼ਾਲ। ਇਹ ਲੁੱਕ ਆ ਜਾਣੀ। ਇੱਥੇ ਤੇ ਤੁਸੀਂ ਦੇਖ ਸਕਦੇ ਹੋ, ਇਹ ਕਲਰ ਦੀ ਉਹ ਬਾਟਮ ਹੈ ਜੀ ਨਾਲ, ਜਿਸ ਦਾ ਕੰਨੀ ਹੈ ਨਾਲ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ। 2200 ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਬਹੁਤ ਪਿਆਰਾ ਪਿੰਕ ਪਿਆਜੀ ਜਿਹਾ ਕਲਰ ਹੁੰਦਾ, ਅਨੀਅਨ ਪਿੰਕ ਕਲਰ, ਉਸ ਕਲਰ ਦੀ ਬਾਟਮ ਹੈ ਜੀ ਇਹਦੇ ਨਾਲ। ਤੇ ਸੂਟ ਦਾ ਜਿਹੜਾ ਬੇਸ ਹੈ ਉਹ ਬਲੈਕ ਹੀ ਰਹਿਣਾ, ਪ੍ਰੋਪਰ ਬਲੈਕ ਵੀ ਨਹੀਂ ਹੈਗਾ, ਹਲਕਾ ਜਿਹਾ ਅਲੱਗ ਜਿਹਾ ਕਲਰ ਹੈ। ਜਿਵੇਂ ਇਹਦਾ ਡਾਰਕ ਗ੍ਰੀਨਿਸ਼ ਜਿਹੀ ਟੋਨ ਆ ਰਹੀ ਹੈ ਜਿਹੜੀ ਬੇਸ ਕਲਰ ਦੀ, ਵਿੱਚ ਸਾਰਾ ਇਹ ਵਰਕ ਕੀਤਾ ਹੋਇਆ, ਆਊਟਲਾਈਨਿੰਗ ਕੀਤੀ ਹੋਈ ਹੈ ਤੇ ਘੇਰੇ ਤੇ ਵੀ ਵਰਕ ਹੈ, ਵਿੱਚ ਵੀ ਸਾਰੇ ਇਹ ਫਲਾਵਰਸ ਆਊਟਲਾਈਨਿੰਗ ਕੀਤੇ ਹੋਏ ਆ। ਤੇ ਨਾਲ ਬਾਟਮ, ਇਹ ਬਾਟਮ ਆ ਜਾਣੀ ਹੈ ਜੀ ਨਾਲ ਇਸ ਕਲਰ ਦੀ। 3 ਮੀਟਰ ਦੀ ਬਾਟਮ ਰਹੂਗੀ ਪਿਓਰ ਪਸ਼ਮੀਨੇ ਦੀ ਤੇ ਬਿਲਕੁਲ ਪਿਓਰ ਦਾ ਰਹਿਣਾ ਸ਼ਾਲ ਪੂਰੇ 2.5 ਮੀਟਰ ਦਾ। ਇਹ ਲੁੱਕ ਦੇ ਵਿੱਚ ਆ, ਇਹ ਲੁੱਕ ਹੈ, ਦੇਖੋ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ। ਇਹ ਵੀ ਤੁਹਾਨੂੰ ਚਾਰ ਰੰਗ ਦਿਖਾਏ ਆ ਮੈਂ ਇੱਕ ਡਿਜ਼ਾਈਨ ਦੇ ਵਿੱਚ। ਪ੍ਰਾਈਸ ਸੇਮ ਰਹਿਣਾ ਸੂਟਾਂ ਦਾ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਸਾਰੇ ਸੂਟ। ਹਾਂਜੀ, ਇਹਨਾਂ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.